ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਹਾਜ਼ਰ ਹਾਂ ਤੁਹਾਡੇ ਕੋਲੇ ਸਿੱਖਿਆ ਵਿਭਾਗ ਸੰਬੰਧੀ ਇੱਕ ਹੋਰ ਅਪਡੇਟ ਲੈ ਕੇ। ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਜ਼ ਨੂੰ, ਕਿਉਂਕਿ ਹੁਣ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਜੂਨ ਤੱਕ, ਇਸ ਲਈ ਬਹੁਤ ਸਾਰੀਆਂ ਜੋ ਹਦਾਇਤਾਂ ਨੇ, ਜੋ ਕਿ ਜਨਰਲੀ ਹੁੰਦੀਆਂ ਸੀ ਇਕੱਤੀ ਮਾਰਚ ਤੱਕ, ਉਹ ਹੁਣ ਡਿਲੇ ਹੋਣਗੀਆਂ। ਉਸੇ ਸਬੰਧ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਨੂੰ, ਸਾਰੇ ਹੀ ਜ਼ਿਲ੍ਹਿਆਂ ਨੂੰ ਇੱਕ ਪੱਤਰ ਜੋ ਹੈ ਜਾਰੀ ਹੋਇਆ, ਜਿਸ ਵਿੱਚ ਜੋ ਵੀ ਆਰਜੀ ਪ੍ਰਬੰਧ ਕੀਤੇ ਹੋਏ ਸੀ, ਮਤਲਬ ਕਿ ਕਿਤੇ ਕੋਈ ਸਰਪਲਸ ਸੀ ਜਾਂ ਕਿਤੇ ਕੋਈ ਕਿਸੇ ਪੋਸਟ ਦੀ ਘਾਟ ਸੀ, ਕਿਸੇ ਜਗ੍ਹਾ ਪੋਸਟਾਂ ਵੱਧ ਸੀ, ਕਿਸੇ ਜਗ੍ਹਾ ਘੱਟ ਸੀ, ਤਾਂ ਉਹਨਾਂ ਚੀਜ਼ਾਂ ਨੂੰ ਐਡਜਸਟ ਕੀਤਾ ਹੋਇਆ ਸੀ। ਤਾਂ ਹਰ ਵਾਰੀ ਉਹ ਇਕੱਤੀ ਮਾਰਚ ਤੱਕ ਹੁੰਦੀਆਂ ਸੀ ਤੇ ਇੱਕ ਅਪ੍ਰੈਲ ਤੋਂ ਉਹ ਰੱਦ ਹੋ ਜਾਂਦੀਆਂ ਸੀ ਤੇ ਦੁਬਾਰਾ ਅਧਿਆਪਕ ਆਪਣੇ ਪਿੱਤਰੀ ਸਕੂਲਾਂ ਚਲੇ ਜਾਂਦੇ ਸੀ। ਤਾਂ ਇਸ ਵਾਰ ਉਹ ਚੀਜ਼ ਹੈ ਜਿਹੜੀ ਉਹ ਬਿਲਕੁਲ ਜੋ ਆਰਜੀ ਪ੍ਰਬੰਧ ਜਿਵੇਂ ਚੱਲ ਰਹੇ ਨੇ, ਜਿੰਨਾ ਚਿਰ ਚੋਣ ਜਾਬਤਾ ਹੈ, ਬਿਲਕੁਲ ਉਸੇ ਤਰ੍ਹਾਂ ਹੀ ਰਹਿਣਗੇ। ਆਰਜੀ ਪ੍ਰਬੰਧ ਫਿਲਹਾਲ ਜੋ ਅਗਲੇ ਹੁਕਮਾਂ ਤੱਕ ਪਹੁੰਚੇ ਹੋਏ ਨੇ, ਉਹ ਰੱਦ ਨਹੀਂ ਹੋਣਗੇ, ਉਹ ਚੋਣ ਜਾਬਤੇ ਕਰਕੇ ਐਜ਼ it is ਹੀ ਚੱਲੀ ਜਾਣਗੇ, ਕਿਉਂਕਿ ਇਲੈਕਸ਼ਨ ਕਮਿਸ਼ਨ ਕੋਲ ਜੋ ਡਾਟਾ ਹੈ ਟੀਚਰਸ ਦਾ ਜਾਂ ਮੁਲਾਜ਼ਮਾਂ ਦਾ, ਉਹ ਐਜ਼ it is ਜਿੱਥੇ ਹੁਣ ਮੌਜੂਦਾ ਕੰਮ ਕਰ ਰਹੇ ਨੇ, ਉਹਦੇ ਅਕੋਰਡਿੰਗ ਜਾਣਕਾਰੀ ਦਿੱਤੀ ਹੈ ਤੇ ਆਪਣੇ ਆਰਡਰਸ ਦੇ ਵਿੱਚ ਸਿੱਖਿਆ ਵਿਭਾਗ ਇਹਨਾਂ ਨੂੰ ਹੁਣ ਤਬਦੀਲ ਓਨਾ ਟਾਈਮ ਨਹੀਂ ਕਰ ਸਕਦਾ ਜਿੰਨਾ ਟਾਈਮ ਚੋਣ ਜਾਬਤਾ ਲੱਗਿਆ। ਤਾਂ ਉਸੇ ਸੰਬੰਧ ਵਿੱਚ ਇਹ ਪੱਤਰ ਜਾਰੀ ਹੋਇਆ। ਸੋ ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਜਾਣਕਾਰੀ, ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਨਾ। Thank you ਜੀ।